ਆਜੋ ਵੀਰੇ, ਆਜੋ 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 ਆਜੋ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle ਨਾਲ ਜੁੜੇ ਆ। ਤੇ ਅੱਜ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੇ ਕਰਵਾਉਂਦੇ ਆ ਗੱਲਬਾਤ ਅਹ, ਆਪਣੇ ਕੋਲ ਕਿੱਥੋਂ ਆਏ ਤੇ ਕਿਹੜਾ ਆਪਾਂ ਇਹਨਾਂ ਨੂੰ ਸਾਈਕਲ ਦਿੱਤਾ, ਦਿੰਦੇ ਆ ਤੁਹਾਨੂੰ ਜਾਣਕਾਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸਿਓ ਆਪਣੇ ਬਾਰੇ ਜੀ, ਕਿੱਥੋਂ ਆਏ ਤੇ ਕਿਹੜਾ ਜ਼ਿਲ੍ਹਾ ਆਪਾਂ ਨੂੰ ਤੇ ਆਪਾਂ ਕਿਹੜੇ ਸਾਈਕਲ ਲਏ?
ਅ, ਅਸੀਂ ਆਏ ਹਾਂ ਜੀ ਜਗਰਾਓਂ ਸ਼ਹਿਰ ਤੋਂ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਤੇ ਬਾਈ ਜੀ ਨੂੰ ਅਸੀਂ ਫੋਲੋ ਕੀਤਾ ਸੀ ਫੇਸਬੁੱਕ, ਇੰਸਟਾਗ੍ਰਾਮ ਤੇ।
ਠੀਕ ਹੈ।
ਔਰ ਸਾਨੂੰ ਲੱਗਿਆ ਇਹਨਾਂ ਕੋਲ ਬਹੁਤ ਵਧੀਆ ਅ, ਸਾਈਕਲ ਪਏ ਨੇ। ਫਿਰ ਦੇਖੇ ਅਸੀਂ, ਸਾਨੂੰ ਫੋਟੋ ਭੇਜੀ ਇਹਨਾਂ ਨੇ, ਤਾਂ ਅਸੀਂ ਸਭ ਆਹ ਸਾਈਕਲ ਪਸੰਦ ਕੀਤਾ ਆਰ ਸੀ ਪੰਜ ਸੌ।
ਹਾਂਜੀ।
ਤਾਂ ਜਦੋਂ ਆ ਕੇ ਦੇਖਿਆ, ਫੋਟੋ ਨਾਲੋਂ ਵੀ ਵਧੀਆ ਕੰਡੀਸ਼ਨ ਦਾ ਮਿਲਿਆ ਸਾਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ ਅਸੀਂ ਇਹ ਅੱਜ ਲੈ ਕੇ ਜਾ ਰਹੇ ਹਾਂ।
ਠੀਕ ਹੈ।
ਤੇ ਬਾਈ ਜੀ ਦਾ ਸੁਭਾਅ ਬਹੁਤ ਨਿੱਘਾ।
ਧੰਨਵਾਦ ਜੀ, ਧੰਨਵਾਦ।
ਤੇ ਦੂਸਰੀ ਗੱਲ ਆ ਵੀ ਸਾਨੂੰ ਚੀਜ਼ ਤੋਹਫਾ ਹੀ ਦਿੱਤੀ ਇੱਕ।
ਹਾਂਜੀ, ਤੇ ਜਿ- ਤੇ ਜਿੱਦਾਂ ਆਪਾਂ ਹੀ ਰਾਈਡ ਲਈ ਆ ਸਾਈਕਲਾਂ ਦੀ, ਕਿਵੇਂ ਲੱਗਿਆ ਜੀ ਚਲਾਉਣ?
ਤੇ ਬਹੁਤ ਬਹੁਤ ਸ਼ੁਕਰੀਆ ਬਾਈ ਜੀ ਦਾ। ਰਾਈਡ ਸਾਨੂੰ ਬਹੁਤ ਵਧੀਆ ਲੱਗੀ ਜੀ, ਬਹੁਤ ਨਜ਼ਾਰਾ ਆਇਆ ਚਲਾ ਕੇ।
ਠੀਕ ਹੈ ਜੀ। ਠੀਕ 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 ਹੈ ਜੀ।
ਤੇ ਬਾਕੀ ਬਾਈ ਜੀ ਗੱਲ ਕਰਨਗੇ।
ਹਾਂਜੀ ਵੀਰੇ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਸਾਈਕਲ ਦਿੱਤਾ ਤੁਸੀਂ।
ਠੀਕ ਹੈ ਜੀ।
ਰਾਈਡ ਕਰਕੇ, ਚੈੱਕ ਕਰਕੇ ਬਹੁਤ ਸੋਹਣਾ।
ਠੀਕ ਹੈ ਜੀ। ਤੇ ਵੀਰੇ, ਜਿੱਦਾਂ ਆਪਣੇ ਜਨਰੇਸ਼ਨ ਥੋੜ੍ਹਾ ਜਿਹਾ ਨੌਜਵਾਨੀ ਨਸ਼ੇ ਵੱਲ ਜਾ ਰਹੀ ਆ, ਉਹਨਾਂ ਲਈ ਇੱਕ ਥੋੜ੍ਹਾ ਮੈਸੇਜ ਦੇ ਦਿਓ ਜੀ।
ਬਸ ਇਹੀ ਮੈਸੇਜ ਹੈ ਵੀ ਅਸੀਂ ਤਾਂ, ਮੈਂ ਐਜ਼ ਏ ਡਾਕਟਰ ਇਹੀ ਲੋਕਾਂ ਨੂੰ ਗਾਈਡ ਕਰਦਾ ਹੁੰਦਾ, ਬਾਈ ਐਕਸਰਸਾਈਜ਼ ਕਰੋ, ਸਾਈਕਲਿੰਗ ਕਰੋ, ਸੈਰ ਕਰੋ।
ਹਾਂਜੀ। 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 ਹਾਂਜੀ ਹਾਂਜੀ।
ਤੇ ਚਲੋ ਬਹੁਤ ਲੋਕ ਆਖੇ ਵੀ ਲੱਗਦੇ ਇਸ ਗੱਲ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਚੰਗੀ ਖੁਸ਼ੀ ਦੀ ਗੱਲ ਆ ਵੀ ਚਲੋ ਸਾਡੇ ਆਖੇ ਲਾ ਕੇ ਕੋਈ ਬੰਦਾ ਲੱਗਦਾ। ਹੁਣ ਮੇਰਾ ਬੇਟਾ ਹੈ ਨਾਲ, ਇਹ ਵੀ ਸਾਈਕਲਿੰਗ ਕਰਦਾ ਵਾ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਅਸੀਂ ਬਹੁਤ ਘੱਟ ਇਹਨੂੰ ਸਕੂਟਰ ਮੋਟਰਸਾਈਕਲ ਦਿੰਦੇ ਆ, ਜਿੱਥੇ ਵੀ ਜਾਣਾ ਹੋਣਾ ਸਾਈਕਲ ਤੇ ਜਾਣਾ ਨੇੜੇ ਤੇ ਇਹਨਾਂ ਨੇ।
ਨਹੀਂ, ਠੀਕ ਹੈ ਜੀ। ਹਾਂਜੀ ਹਾਂਜੀ। ਇਹ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਤੇ ਅੱਗੇ ਜ਼ਰੂਰ ਸ਼ੇਅਰ ਕਰਿਓ ਨਾ ਜੀ, ਜਿੱਦਾਂ ਆਪਾਂ ਸਾਈਕਲਿੰਗ ਲਈ ਨਾਲ ਜੋੜੋ ਸੱਜਣ ਮਿੱਤਰ ਹੋਰ ਵੀ ਵੱਧ ਤੋਂ ਵੱਧ, ਤਾਂ ਜੋ ਆਪਣਾ ਪਰਿਵਾਰ ਸਾਈਕਲਿੰਗ ਵਾਲਾ ਵੱਡਾ ਹੋਵੇ।
ਜ਼ਰੂਰ ਜੀ, ਜ਼ਰੂਰ, ਬਿਲਕੁਲ ਜੀ, ਵਧੀਆ। ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂ। ਤੇ ਆਪਾਂ ਇਹਨਾਂ ਨੂੰ ਦਿੱਤੀ ਆਰ ਸੀ ਜਿਹੜੀ ਪੰਜ ਸੌ ਸੀ ਆਪਣੇ ਕੋਲ ਸਾਈਕਲ, ਤੇ ਡਬਲ ਡਿਸਕ ਬ੍ਰੇਕ ਨੌਂ ਦੋ ਦੇ ਵਿੱਚ ਆ ਇਹ।
ਬਹੁਤ
ਤੇ ਤੁਹਾਨੂੰ ਪਤਾ ਹੀ ਆ ਪ੍ਰਾਈਸ ਵਗੈਰਾ ਤਾਂ ਤੁਸੀਂ ਆਪ ਹੀ ਚੈੱਕ ਕਰਿਆ ਹੋਇਆ ਪਹਿਲਾਂ ਤੋਂ ਹੀ। ਆਪਾਂ ਇਹਨਾਂ ਦੀ ਸਟੋਰੀ ਵੀ ਪਾਈ ਸੀ, ਥੋੜ੍ਹਾ ਟਾਈਮ ਹੋਇਆਗਾ। ਤੇ ਵੀਰ ਉਹਨਾਂ ਨੂੰ ਦਿੱਤਾ ਆਪਾਂ ਬਿਟਵਿਨ ਦਾ ਪੰਜ ਸੌ ਵੀਹ, ਡਬਲ ਡਿਸਕ ਬ੍ਰੇਕ ਦੇ ਵਿੱਚ ਸ਼ੌਕਰ ਆ ਗਏ, ਐਕਸਲ ਸਾਈਜ਼ ਆ ਗਿਆ ਇਹਦਾ। ਤੇ ਬਹੁਤ ਸੋਹਣੇ ਦੋਨੇ ਹੀ ਸਾਈਕਲ ਟੌਪ ਨੇ ਇਹਨਾਂ ਦੇ, ਬਿਟਵਿਨ ਵਾਲਿਆਂ ਦੇ ਹੀ ਨੇ ਇਹ। ਉਹ ਵੀ ਤੁਹਾਨੂੰ ਪਤਾ ਵੀ ਇਹਨਾਂ ਦਾ ਟੌਪ ਮਾਡਲ ਆ ਰੇ- ਆਪਣੇ ਆਰ ਸੀ ਪੰਜ ਸੌ ਟਰਾਈਵਨ, ਪੰਜ ਸੌ ਟਰਾਈਵਨ।
ਵੀਹ ਹਾਂ, ਪੰਜ ਸੌ ਪੰਜ ਸੌ, ਠੀਕ ਹੈ, ਓਕੇ।
ਹਾਂਜੀ, ਤੇ ਉਹ ਪੰਜ ਸੌ ਵੀਹ ਆ ਗਿਆ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ, Akaal Old Cycle ਤੇ ਪਹੁੰਚੇ, ਅੱਜ ਸੇਵਾ ਦਾ ਮੌਕਾ ਦਿੱਤਾ ਤੁਸੀਂ, ਤੇ ਅੱਗੇ ਜ਼ਰੂਰ ਸ਼ੇਅਰ ਕਰਿਓ ਨਾ ਜੀ ਵੀਡੀਓ ਨੂੰ।
ਸ਼ੁਕਰੀਆ ਜੀ। ਜੀ ਜੀ, ਧੰਨਵਾਦ ਜੀ।
ਤੇ ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਹਾਂਜੀ,
ਕੋਈ ਨਹੀਂ।
ਚਲੋ ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਠੀਕ ਹੈ ਜੀ, ਓਕੇ ਜੀ।
ਚੱਲੇ ਵੀਰ ਹੁਣ ਸਾਈਕਲ ਲੈ ਕੇ।